ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰ ਦੇ ਵੱਲੋਂ ਵਾਪਰੇ ਸੜਕ ਹਾਦਸੇ ਤੋਂ ਬਾਅਦ ਹੁਣ ਫਲੋਰੀਡਾ ਸੂਬੇ ਵਿੱਚ ਗੈਰ ਕਾਨੂੰਨੀ ਤੇ ਗੈਰ ਰਾਜੀ ਪ੍ਰਵਾਸੀ ਟਰੱਕ ਡਰਾਈਵਰਾਂ ਦੇ ਵਿਰੁੱਧ ਸਖਤ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ। ਇਸ ਘਟਨਾ ਤੋਂ ਬਾਅਦ ਫਲੋਰੀਡਾ ਨੇ ਆਪਣੇ ਤੇਈ truck weigh stations ਨੂੰ ਇਮੀਗ੍ਰੇਸ਼ਨ ਜਾਂਚ ਕੇਂਦਰਾਂ ਦੇ ਵਿੱਚ ਬਦਲ ਦਿੱਤਾ ਹੈ ਅਤੇ ਕਮਰਸ਼ੀਅਲ ਡਰਾਈਵਰਾਂ ਦੀ ਕਾਨੂੰਨੀ ਸਥਿਤੀ ਦੀ ਸਖਤੀ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਪੰਜਾਬੀ truck driver ਹਰਜਿੰਦਰ ਸਿੰਘ ਤੇ ਤਿੰਨ ਮਾਮਲਿਆਂ ਵਿੱਚ ਵਾਹਨ ਦੇ ਨਾਲ ਹੱਤਿਆ ਅਤੇ ਤਿੰਨ ਮਾਮਲਿਆਂ ਦੇ ਵਿੱਚ ਦੋਸ਼ ਲਗਾਏ ਗਏ ਨੇ, ਜਿਸ ਦੀ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਪੰਤਾਲੀ ਸਾਲ ਹੋ ਸਕਦੀ ਹੈ। ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਨੇ ਹਰਜਿੰਦਰ ਅਤੇ ਉਸਦੇ ਸਾਥੀ ਹਰਨੀਤ ਸਿੰਘ ਤੇ ਇਮੀਗ੍ਰੇਸ਼ਨ ਡਿਟੇਨਰ ਜਾਰੀ ਕੀਤਾ ਹੈ। ਹਰਨੀਤ ਸਿੰਘ ਨੂੰ ਆਈਸੀਈ ਨੇ ਉੱਨੀ ਅਗਸਤ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਵਾਂ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਹਾਦਸੇ ਨੇ ਫਲੋਰੀਡਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ, ਖਾਸ ਕਰਕੇ ਗੈਰ ਰਾਜੀ ਟਰੱਕ ਡਰਾਈਵਰਸ ਦੇ ਖਿਲਾਫ ਸਖਤ ਨੀਤੀਆਂ ਨੂੰ ਅਮਲ ਦੇ ਵਿੱਚ ਲਿਆਂਦਾ। ਪੱਚੀ ਅਗਸਤ ਨੂੰ ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਉਤਮੇਅਰ ਨੇ ਲਾਈਵ ਓਕ ਦੇ ਵਿੱਚ ਇਹ ਐਲਾਨ ਕੀਤਾ ਹੈ ਕਿ ਸੂਬੇ ਦੀਆਂ ਤੇਈ truck weigh stations ਨੂੰ ਇਮੀਗ੍ਰੇਸ਼ਨ ਜਾਂਚ ਕੇਂਦਰਾਂ ਦੇ ਵਿੱਚ ਬਦਲ ਦਿੱਤਾ ਜਾਵੇਗਾ। ਇਹ ਸਟੇਸ਼ਨ, ਜੋ ਪਹਿਲਾਂ ਖੇਤੀਬਾੜੀ ਜਾਂਚ ਅਤੇ ਸੁਰੱਖਿਆ ਨਿਯਮਾਂ ਦੀ ਪਾਲਣਾ ਲਈ ਵਰਤੇ ਜਾਂਦੇ ਸਨ, ਹੁਣ ਕਮਰਸ਼ੀਅਲ ਡਰਾਈਵਰਸ ਦੇ ਲਾਇਸੈਂਸ ਅਤੇ ਲੀਗਲ ਸਟੇਟਸ ਦੀ ਜਾਂਚ ਕਰਨਗੇ। ਸੂਬੇ ਵਿੱਚ ਇਸ ਦੇ ਲਈ ਨਵੇਂ ਪ੍ਰਬੰਧ ਵੀ ਕੀਤੇ ਗਏ ਨੇ। ਸੂਬੇ ਨੇ ਆਈ ਦਸ ਅਤੇ ਆਈ ਪਚੱਤਰ ਵਰਗੀਆਂ ਮੁੱਖ ਸੜਕਾਂ ਤੇ ਪੁੱਲ ਓਵਰ ਲੇਨਸ, ਟਰੱਕਾਂ ਦੀ ਜਾਂਚ ਲਈ ਐਕਸ-ਰੇ ਮਸ਼ੀਨਜ਼ ਅਤੇ ਵਧੇਰੇ ਸਟੇਟ ਟਰੂਪਰਸ ਤਾਇਨਾਤ ਕੀਤੇ ਨੇ, ਖਾਸ ਕਰਕੇ ਉੱਤਰੀ ਫਲੋਰੀਡਾ ਅਤੇ ਐਲਾਬਾਮਾ ਸਰਹੱਦ ਦੇ ਨਜ਼ਦੀਕ। ਅਧਿਕਾਰੀ ਹਰ ਕਮਰਸ਼ੀਅਲ ਡਰਾਈਵਰ ਤੋਂ ਉਸ ਦਾ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਅਤੇ ਲੀਗਲ ਸਟੇਟਸ ਦੇ ਸਬੂਤ ਮੰਗ ਰਹੇ ਨੇ। ਜੇਕਰ ਕੋਈ ਡਰਾਈਵਰ ਗੈਰ ਕਾਨੂੰਨੀ ਪਾਇਆ ਜਾਂਦਾ ਹੈ, ਤਾਂ ਉਸ ਨੂੰ ਆਈਸੀਈ ਜਾਂ ਫਿਰ ਬਾਰਡਰ ਪੈਟਰੋਲ ਨੂੰ ਸੌਂਪ ਦਿੱਤਾ ਜਾਵੇਗਾ। ਮਤਲਬ ਹੁਣ ਪ੍ਰਵਾਸੀ ਟਰੱਕ ਡਰਾਈਵਰਾਂ ਤੇ ਸਰਕਾਰ ਦੀ ਕੜੀ ਨਜ਼ਰ ਰਹੇਗੀ। ਅਮਰੀਕੀ ਟਰਾਂਸਪੋਰਟੇਸ਼ਨ ਵਿਭਾਗ ਨੇ H two B, E two ਅਤੇ E B three ਵੀਜ਼ਿਆਂ ਤੇ ਵਿਦੇਸ਼ੀ ਡਰਾਈਵਰਾਂ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਤੇ ਰੋਕ ਲਗਾ ਦਿੱਤੀ ਹੈ। ਇਸ ਦੇ ਲਈ ਇਸ ਸਾਲ ਲਗਭਗ ਪੰਦਰਾਂ ਸੌ ਡਰਾਈਵਰ ਪ੍ਰਭਾਵਿਤ ਹੋ ਸਕਦੇ ਨੇ। ਅਟਾਰਨੀ ਜਨਰਲ ਉਤਮੇਅਰ ਨੇ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਦੇ C D L programs ਦੀ ਫੈਡਰਲ ਜਾਂਚ ਦੀ ਵੀ ਮੰਗ ਕਰ ਦਿੱਤੀ ਹੈ, ਇਹ ਦੋਸ਼ ਲਗਾਉਂਦੇ ਹੋਏ ਕਿ ਇਨ੍ਹਾਂ ਸੂਬਿਆਂ ਨੇ C D L ਦੇ ਮਿਆਰਾਂ ਵਿੱਚ ਢਿੱਲ ਵਰਤੀ ਹੈ। ਦਰਅਸਲ ਹਰਜਿੰਦਰ ਸਿੰਘ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵਾਸ਼ਿੰਗਟਨ ਅਤੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕੈਲੀਫੋਰਨੀਆ ਤੋਂ ਵਪਾਰਕ ਡਰਾਈਵਿੰਗ ਲਾਇਸੈਂਸ ਹਾਸਲ ਕੀਤੇ। ਹਾਲਾਂਕਿ ਉਹ ਫਲੋਰੀਡਾ ਦੇ ਵਿੱਚ ਅੰਗਰੇਜ਼ੀ ਟੈਸਟ ਪਾਸ ਕਰਨ ਦੇ ਵਿੱਚ ਅਸਫਲ ਰਿਹਾ। ਫਲੋਰੀਡਾ ਦੇ ਅਧਿਕਾਰੀਆਂ ਅਤੇ ਗਵਰਨਰ ron desantis ਨੇ ਇਸ ਹਾਦਸੇ ਦੇ ਲਈ ਬਾਈਡਨ ਪ੍ਰਸ਼ਾਸਨ ਦੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਪੂਰਾ-ਪੂਰਾ ਜ਼ਿੰਮੇਦਾਰ ਠਹਿਰਾਇਆ। ਇਸ ਹਾਦਸੇ ਨੇ ਸਿਆਸੀ ਵਿਵਾਦ ਨੂੰ ਜਨਮ ਦਿੱਤਾ। ਫਲੋਰੀਡਾ ਦੇ ਗਵਰਨਰ ron desantis ਨੇ ਕਾਂਗਰਸ ਨੂੰ ਇਮੀਗ੍ਰੇਸ਼ਨ ਸੁਧਾਰਾਂ ਲਈ ਸਖਤ ਕਦਮ ਚੁੱਕਣ ਦੀ ਅਪੀਲ ਕੀਤੀ ਹੈ, ਇਹ ਕਹਿੰਦੇ ਹੋਏ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਪਾਰਕ ਟਰੱਕ ਚਲਾਉਣ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਇੱਥੋਂ ਤੱਕ ਕਿ ਰਹਿਮ ਪਟੀਸ਼ਨਾਂ ਦੇ ਬਾਵਜੂਦ ron desantis ਇਹ ਕਹਿ ਚੁੱਕੇ ਨੇ ਕਿ ਭਾਵੇਂ ਜਿੰਨੀਆਂ ਮਰਜ਼ੀ ਪਟੀਸ਼ਨਾਂ ਪੈ ਜਾਣ, ਪਰ ਹਰਜਿੰਦਰ ਸਿੰਘ ਨੂੰ ਸਖਤ ਸਜ਼ਾ ਦਿਵਾ ਕੇ ਰਹਾਂਗੇ।
ਫਲੋਰੀਡਾ ਦੇ ਟਰਨਪਾਈਕ ਤੇ ਵਾਪਰੇ ਇਸ ਸੜਕ ਹਾਦਸੇ ਨੇ ਸੂਬੇ ਦੇ ਵਿੱਚ ਗੈਰ ਕਾਨੂੰਨੀ ਤੇ ਗੈਰ ਰਾਜੀ ਟਰੱਕ ਡਰਾਈਵਰਾਂ ਦੇ ਖਿਲਾਫ ਸਖਤ ਕਾਰਵਾਈ ਤੇਜ਼ ਕਰ ਦਿੱਤੀ ਹੈ। ਟਰੱਕ ਵੇ ਸਟੇਸ਼ਨਸ ਨੂੰ ਇਮੀਗ੍ਰੇਸ਼ਨ ਜਾਂਚ ਕੇਂਦਰਾਂ ਦੇ ਵਿੱਚ ਬਦਲਣ ਅਤੇ ਵੀਜ਼ਿਆਂ ਤੇ ਫੈਡਰਲ ਰੋਕ ਨੇ ਪ੍ਰਵਾਸੀ ਭਾਈਚਾਰਿਆਂ, ਖਾਸ ਕਰਕੇ ਸਿੱਖ ਅਤੇ ਪੰਜਾਬੀ ਡਰਾਈਵਰਾਂ ਨੂੰ ਜ਼ਰੂਰ ਨਿਸ਼ਾਨਾ ਬਣਾਇਆ। ਹਰਜਿੰਦਰ ਸਿੰਘ ਦੇ ਮਾਮਲੇ ਨੇ ਅਮਰੀਕਾ ਵਿੱਚ ਸਿਆਸੀ ਤੇ ਸਮਾਜਿਕ ਵਿਵਾਦ ਨੂੰ ਜਨਮ ਦਿੱਤਾ ਹੈ। ਹਾਲਾਂਕਿ ਸਤਾਈ ਲੱਖ ਤੋਂ ਜ਼ਿਆਦਾ ਲੋਕਾਂ ਦੀ ਪਟੀਸ਼ਨ ਰਹਿਮ ਦੀ ਅਪੀਲ ਕਰ ਰਹੀ ਹੈ, ਪਰ ਹੁਣ ਸਭ ਦੀਆਂ ਨਜ਼ਰਾਂ ਇਸ ਕੇਸ ਦੀਆਂ ਸੁਣਵਾਈਆਂ ਤੇ ਟਿਕੀ ਹੋਈ ਹੈ, ਕਿਉਂਕਿ ਹਰਜਿੰਦਰ ਸਿੰਘ ਦੇ ਭਵਿੱਖ ਦਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਪੰਜਾਬੀ ਟਰੱਕ ਡਰਾਈਵਰਾਂ ਦੇ ਭਵਿੱਖ ਨੂੰ ਵੀ ਤੈਅ ਕਰੇਗਾ।